ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਾਕੀ ਪਾਰਵਤੀ ਪਿਤਾ ਮਹਾਦੇਵਾ। ਜੈ ਗਣੇਸ਼। ਮਾਤਾ ਜਾਕੀ ਪਾਰਵਤੀ ਪਿਤਾ ਮਹਾਦੇਵਾ।
ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਾਕੀ ਪਾਰਵਤੀ ਪਿਤਾ ਮਹਾਦੇਵਾ।
ਗਣੇਸ਼ ਉਤਸਵ ਮੌਕੇ ਜਿੱਥੇ ਰਾਜਪੁਰਾ ਦੇ ਵਿੱਚ ਵੀ ਭਗਵਾਨ ਗਣਪਤੀ ਜੀ ਵਿਰਾਜੇ, ਤੇ ਇਸੇ ਦਰਮਿਆਨ ਦੱਸ ਦਈਏ ਕਿ ਜਿੱਥੇ ਗਣਪਤੀ ਜੀ ਮਹਾਰਾਜ ਜੀ ਦੇ ਅੱਗੇ ਅਰਦਾਸ ਕੀਤੀ ਗਈ ਹੈ ਸਭ ਦੀ ਸੁੱਖ ਸ਼ਾਂਤੀ ਦੇ ਲਈ, ਤੇ ਇਸੇ ਦਰਮਿਆਨ ਦੱਸ ਦਈਏ ਕਿ ਜਿੱਥੇ ਗਣਪਤੀ ਵਿਸਰਜਨ 6 ਸਤੰਬਰ ਨੂੰ ਹੋਣ ਜਾ ਰਿਹਾ ਤੇ ਵੱਖੋ ਵੱਖਰੀਆਂ ਥਾਵਾਂ ਤੇ ਬੱਪਾ ਦੀ ਪੂਜਾ ਅਰਚਨਾ ਕੀਤੀ ਗਈ। 11 ਦਿਨ ਬੱਪਾ ਜਿਹੜੇ ਘਰਾਂ ਦੇ ਵਿੱਚ ਵਿਰਾਜਦੇ ਨੇ, ਪੰਡਾਲ ਸਜਦੇ ਨੇ, ਤੇ ਇਸੇ ਦਰਮਿਆਨ ਰਾਜਪੁਰਾ ਦੇ ਵਿੱਚ ਵੀ ਪੰਡਾਲ ਸਜਿਆ ਤੇ ਉੱਥੇ ਹੀ ਕਈ ਸੱਜਣ ਜਿਹੜੇ ਨੇ ਇੱਥੇ ਪਹੁੰਚੇ ਨੇ, ਜਿਨ੍ਹਾਂ ਵੱਲੋਂ ਇਸ ਮੌਕੇ ਗਣਪਤੀ ਬੱਪਾ ਦੇ ਆਗਮਨ ਤੇ ਉਹਨਾਂ ਦੇ ਵਿਸਰਜਨ ਨੂੰ ਲੈ ਕੇ ਸੰਗਤਾਂ ਨੂੰ ਵਧਾਈ ਵੀ ਦਿੱਤੀ ਗਈ ਕਿ ਬੱਪਾ ਜਿਹੜੇ ਨੇ ਉਹ ਇੱਥੇ ਜਿਹੜੇ ਸਥਾਪਿਤ ਹੋਏ ਨੇ, ਤੇ ਇਸੇ ਦਰਮਿਆਨ ਉਹਨਾਂ ਸੁੱਖ ਸ਼ਾਂਤੀ ਦੀ ਅਰਦਾਸ ਵੀ ਕੀਤੀ ਹੈ।
ਮੈਂ ਸਭ ਤੋਂ ਪਹਿਲਾਂ ਗਣੇਸ਼ ਉਤਸਵ ਦੀ ਸਾਰਿਆਂ ਨੂੰ ਤੁਹਾਡੇ ਰਾਹੀਂ ਲੱਖ ਲੱਖ ਵਧਾਈ ਦਿੰਦਾ ਅਤੇ ਗਣੇਸ਼ ਭਗਵਾਨ ਅੱਗੇ ਅਰਦਾਸ ਕਰਦਾ ਵੀ ਸਾਰੇ ਹੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਸਾਰੇ ਹੀ ਆਪਣਾ ਸਵਸਥ ਰਹਿਣ। ਤੇ ਮੈਂ ਟਰੂ ਕਲੱਬ ਵੱਲੋਂ, ਟਰੂ ਕਲੱਬ ਦਾ ਵੀ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਮੈਨੂੰ ਬੁਲਾ ਕੇ ਗਣੇਸ਼ ਭਗਵਾਨ ਜੀ ਦੇ ਦਰਸ਼ਨ ਕਰਾਏ। ਤੇ ਮੈਂ ਗੱਲ ਕਹਿ ਸਕਦਾ, ਇਹ ਕਲੱਬ ਹਮੇਸ਼ਾ ਹੀ ਧਾਰਮਿਕ ਤੇ ਸਮਾਜ ਸੇਵਾ ਦੇ ਕੰਮਾਂ ਵਾਸਤੇ ਅੱਗੇ ਰਹਿੰਦਾ ਹੈ। ਤੇ ਮੈਂ ਆਪਣੇ ਵੱਲੋਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਵੀ ਮੇਰੀ ਜਿੱਥੇ ਵੀ ਇਹਨਾਂ ਨੂੰ ਲੋੜ ਹੋਵੇ, ਤਨ ਮਨ ਧਨ ਨਾਲ ਮੈਂ ਇਹਨਾਂ ਦੇ ਨਾਲ ਹਾਂ ਤੇ ਇਹ ਕਲੱਬ ਵੀ ਚੜ੍ਹਦੀ ਕਲਾ 'ਚ ਰਹੇ। ਇੱਕ ਵਾਰੀ ਫਿਰ ਸਾਰਿਆਂ ਨੂੰ ਮੈਂ ਗਣੇਸ਼ ਮਹਾਉਤਸਵ ਦੀ ਲੱਖ ਲੱਖ ਵਧਾਈ ਦਿੰਦਾ।
ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਾਕੀ ਪਾਰਵਤੀ ਪਿਤਾ ਮਹਾਦੇਵਾ। ਜੈ ਗਣੇਸ਼। ਮਾਤਾ ਜਾਕੀ ਪਾਰਵਤੀ ਪਿਤਾ ਮਹਾਦੇਵਾ।
ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਾਕੀ ਪਾਰਵਤੀ ਪਿਤਾ ਮਹਾਦੇਵਾ।
ਗਣੇਸ਼ ਉਤਸਵ ਮੌਕੇ ਜਿੱਥੇ ਰਾਜਪੁਰਾ ਦੇ ਵਿੱਚ ਵੀ ਭਗਵਾਨ ਗਣਪਤੀ ਜੀ ਵਿਰਾਜੇ ਤੇ ਇਸੇ ਦਰਮਿਆਨ ਦੱਸ ਦਈਏ ਕਿ ਜਿੱਥੇ ਗਣਪਤੀ ਜੀ ਮਹਾਰਾਜ ਜੀ ਦੇ ਅੱਗੇ ਅਰਦਾਸ ਕੀਤੀ ਗਈ ਹੈ ਸਭ ਦੀ ਸੁੱਖ ਸ਼ਾਂਤੀ ਦੇ ਲਈ, ਤੇ ਇਸੇ ਦਰਮਿਆਨ ਦੱਸ ਦਈਏ ਕਿ ਜਿੱਥੇ ਗਣਪਤੀ ਵਿਸਰਜਨ 6 ਸਤੰਬਰ ਨੂੰ ਹੋਣ ਜਾ ਰਿਹਾ ਤੇ ਵੱਖੋ ਵੱਖਰੀਆਂ ਥਾਵਾਂ ਤੇ ਬੱਪਾ ਦੀ ਪੂਜਾ ਅਰਚਨਾ ਕੀਤੀ ਗਈ। 11 ਦਿਨ ਬੱਪਾ ਜਿਹੜੇ ਘਰਾਂ ਦੇ ਵਿੱਚ ਵਿਰਾਜਦੇ ਨੇ, ਪੰਡਾਲ ਸਜਦੇ ਨੇ ਤੇ ਇਸੇ ਦਰਮਿਆਨ ਰਾਜਪੁਰਾ ਦੇ ਵਿੱਚ ਵੀ ਪੰਡਾਲ ਸਜਿਆ ਤੇ ਉੱਥੇ ਹੀ ਕਈ ਸੱਜਣ ਜਿਹੜੇ ਨੇ ਇੱਥੇ ਪਹੁੰਚੇ ਨੇ, ਜਿਨ੍ਹਾਂ ਵੱਲੋਂ ਇਸ ਮੌਕੇ ਗਣਪਤੀ ਬੱਪਾ ਦੇ ਆਗਮਨ ਤੇ ਉਹਨਾਂ ਦੇ ਵਿਸਰਜਨ ਨੂੰ ਲੈ ਕੇ ਸੰਗਤਾਂ ਨੂੰ ਵਧਾਈ ਵੀ ਦਿੱਤੀ ਗਈ ਕਿ ਬੱਪਾ ਜਿਹੜੇ ਨੇ ਉਹ ਇੱਥੇ ਜਿਹੜੇ ਸਥਾਪਿਤ ਹੋਏ ਨੇ ਤੇ ਇਸੇ ਦਰਮਿਆਨ ਉਹਨਾਂ ਸੁੱਖ ਸ਼ਾਂਤੀ ਦੀ ਅਰਦਾਸ ਵੀ ਕੀਤੀ ਹੈ।
ਮੈਂ ਸਭ ਤੋਂ ਪਹਿਲਾਂ ਗਣੇਸ਼ ਉਤਸਵ ਦੀ ਸਾਰਿਆਂ ਨੂੰ ਤੁਹਾਡੇ ਰਾਹੀਂ ਲੱਖ ਲੱਖ ਵਧਾਈ ਦਿੰਦਾ ਅਤੇ ਗਣੇਸ਼ ਭਗਵਾਨ ਅੱਗੇ ਅਰਦਾਸ ਕਰਦਾ ਵੀ ਸਾਰੇ ਹੀ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਸਾਰੇ ਹੀ ਆਪਣਾ ਸਵਸਥ ਰਹਿਣ। ਤੇ ਮੈਂ ਟਰੂ ਕਲੱਬ ਵੱਲੋਂ, ਟਰੂ ਕਲੱਬ ਦਾ ਵੀ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਮੈਨੂੰ ਬੁਲਾ ਕੇ ਗਣੇਸ਼ ਭਗਵਾਨ ਜੀ ਦੇ ਦਰਸ਼ਨ ਕਰਾਏ। ਤੇ ਮੈਂ ਗੱਲ ਕਹਿ ਸਕਦਾ, ਇਹ ਕਲੱਬ ਹਮੇਸ਼ਾ ਹੀ ਧਾਰਮਿਕ ਤੇ ਸਮਾਜ ਸੇਵਾ ਦੇ ਕੰਮਾਂ ਵਾਸਤੇ ਅੱਗੇ ਰਹਿੰਦਾ ਹੈ। ਤੇ ਮੈਂ ਆਪਣੇ ਵੱਲੋਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਵੀ ਮੇਰੀ ਜਿੱਥੇ ਵੀ ਇਹਨਾਂ ਨੂੰ ਲੋੜ ਹੋਵੇ, ਤਨ ਮਨ ਧਨ ਨਾਲ ਮੈਂ ਇਹਨਾਂ ਦੇ ਨਾਲ ਹਾਂ ਤੇ ਇਹ ਕਲੱਬ ਵੀ ਚੜ੍ਹਦੀ ਕਲਾ 'ਚ ਰਹੇ। ਇੱਕ ਵਾਰੀ ਫਿਰ ਸਾਰਿਆਂ ਨੂੰ ਮੈਂ ਗਣੇਸ਼ ਮਹਾਉਤਸਵ ਦੀ ਲੱਖ ਲੱਖ ਵਧਾਈ ਦਿੰਦਾ।